ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਅੱਜ ਮਹਾਵੀਰ ਜਯੰਤੀ ਦਾ ਦਿਹਾੜਾ ਹੈ। ਜੈਨ ਸਮਾਜ ਦੇ ਵਿੱਚ ਅੱਜ ਦਾ ਦਿਨ ਜਿਹੜਾ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਔਰ ਪੰਜਾਬ ਸਰਕਾਰ ਵੱਲੋਂ ਅੱਜ ਗਵਰਨਮੈਂਟ ਜਿਹੜੀ ਛੁੱਟੀ ਹੈ ਉਹਦਾ ਐਲਾਨ ਕੀਤਾ ਗਿਆ ਸੀਗਾ, ਲੇਕਿਨ ਉਸ ਛੁੱਟੀ ਦੇ ਐਲਾਨ ਦੇ ਬਾਵਜੂਦ ਵੀ ਬਹੁਤ ਸਾਰੇ ਪ੍ਰਾਈਵੇਟ ਅਦਾਰੇ ਇਹੋ ਜਿਹੇ ਨੇ ਜਿਹੜੇ ਅੱਜ ਵੀ ਸਕੂਲ ਜਿਹੜੇ ਖੋਲ੍ਹ ਕੇ ਬੈਠੇ ਹੋਏ ਨੇ। ਇਸ ਬਾਬਤ ਡਿੰਪਲ ਮਦਾਨ, ਜੋ ਕਿ ਡਿਸਟ੍ਰਿਕਟ ਐਜੂਕੇਸ਼ਨ ਆਫਿਸਰ ਦੇ ਤੌਰ ਤੇ ਤੈਨਾਤ ਨੇ ਲੁਧਿਆਣਾ ਸ਼ਹਿਰ ਦੇ ਵਿੱਚ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸਰਕਾਰੀ ਹੁਕਮਾਂ ਨੂੰ ਛਿੱਕੇ ਲਾ ਕੇ ਜਦੋਂ ਪ੍ਰਾਈਵੇਟ ਇੰਸਟੀਟਿਊਸ਼ਨ ਖੋਲ੍ਹੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਇਹ ਸਾਬਿਤ ਹੋ ਜਾਂਦਾ ਹੈ ਕਿ ਇਹਨਾਂ ਪ੍ਰਾਈਵੇਟ ਇੰਸਟੀਚਿਊਟਸ ਨੂੰ ਸਿਰਫ ਔਰ ਸਿਰਫ ਆਪਣੇ ਮੁਨਾਫੇ ਨਾਲ ਮਤਲਬ ਹੈ, ਬੱਚਿਆਂ ਦੇ ਬਾਰੇ ਕੋਈ ਇਹਨਾਂ ਨੂੰ ਚਿੰਤਾ ਨਹੀਂ ਹੈਗੀ, ਜਾਂ ਫਿਰ ਕਹਿ ਲਈਏ ਕਿ ਸਰਕਾਰੀ ਹੁਕਮਾਂ ਦੀ ਪਰਵਾਹ ਕਰਨਾ ਤਾਂ ਸ਼ਾਇਦ ਪ੍ਰਾਈਵੇਟ ਇੰਸਟੀਟਿਊਸ਼ਨਸ ਜਿਹੜੇ ਭੁੱਲ ਚੁੱਕੇ ਨੇ। ਔਰ ਇਸ ਇੰਸਟੀਟਿਊਸ਼ਨ ਦੇ ਜਦੋਂ ਐਡਮਿਨ ਇੰਚਾਰਜ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਸਾਫ਼ ਤੌਰ 'ਤੇ ਇਹ ਕਿਹਾ ਗਿਆ ਕਿ ਸਾਡੀ ਮੈਨੇਜਮੈਂਟ ਡਿਸਾਈਡ ਕਰਦੀ ਹੈ ਕਿ ਕਦੋਂ ਸਕੂਲ ਖੁੱਲ੍ਹੇਗਾ ਔਰ ਕਦੋਂ ਬੰਦ ਹੋਏਗਾ, ਸਰਕਾਰੀ ਹੁਕਮਾਂ ਦੀ ਸਾਨੂੰ ਕਿਸੇ ਕਿਸਮ ਦੀ ਕੋਈ ਵੀ ਪਰਵਾਹ ਜਿਹੜੀ ਹੈ ਉਹ ਨਹੀਂ ਹੈਗੀ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਸ ਤਰ੍ਹਾਂ ਦਿਖਾਇਆ ਕਿ ਬੱਚੇ ਸਕੂਲ ਪ੍ਰੀਮਾਈਸਿਸ ਦੇ ਵਿੱਚ ਨੇ ਔਰ ਸਕੂਲ ਜਿਹੜਾ ਹੈ ਚੱਲ ਰਿਹਾ। ਇਸ ਬਾਬਤ ਡਿਸਟ੍ਰਿਕਟ ਐਜੂਕੇਸ਼ਨ ਆਫਿਸਰ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਇਹ ਵੀਡੀਓ ਭੇਜ ਕੇ ਸੁਰਖਰੂ ਕਰਵਾਵਾਂਗੇ ਔਰ ਉਹਨਾਂ ਨੂੰ ਜਾਣਕਾਰੀ ਦੇਵਾਂਗੇ ਕਿ ਸਰਕਾਰੀ ਹੁਕਮਾਂ ਦੀ ਉਲੰਘਣਾ ਜਿਹੜੀ ਹੈ ਕਿਸ ਤਰ੍ਹਾਂ ਸ਼ਰੇਆਮ ਇਸ ਸਕੂਲ ਵੱਲੋਂ ਕੀਤੀ ਜਾ ਰਹੀ ਹੈ। ਸਕੂਲ ਦਾ ਨਾਮ ਹੈਗਾ Horizon School of Excellence, Bhamia Khurd ਦੇ ਵਿੱਚ, ਹਲਕਾ ਸਾਹਨੇਵਾਲ ਦੇ ਵਿੱਚ ਇਹ ਸਕੂਲ ਪੈਂਦਾ ਹੈ, ਹੋਰਾਈਜ਼ਨ ਸਕੂਲ ਆਫ ਐਕਸੀਲੈਂਸ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੀਡੀਆ ਕਰਮੀਆਂ ਦੀ ਆਉਣ ਦਾ ਇਹਨਾਂ ਨੂੰ ਪਤਾ ਚੱਲਾ ਤਾਂ ਸਕੂਲ ਦਾ ਗੇਟ ਜਿਹੜਾ ਬੰਦ ਕਰ ਦਿੱਤਾ ਗਿਆ, ਲੇਕਿਨ ਸਾਡੇ ਵੱਲੋਂ ਬੱਚਿਆਂ ਦੀ ਵੀਡੀਓ ਜਿਹੜੀ ਹੈ ਪਹਿਲਾਂ ਬਣਾ ਲਈ ਗਈ ਸੀਗੀ ਔਰ ਕਿਤੇ ਨਾ ਕਿਤੇ ਹੁਣ ਮੈਨੇਜਮੈਂਟ ਜਿਹੜੀ ਹੈ ਇਸ ਚੀਜ਼ ਤੋਂ ਭੱਜਦੀ ਜਿਹੜੀ ਨਜ਼ਰ ਆ ਰਹੀ ਹੈ ਔਰ ਆਪਣੇ ਸਕਿਨ ਨੂੰ ਸੇਵ ਕਰਨ ਦੇ ਲਈ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ ਔਰ ਸਰਕਾਰੀ ਹੁਕਮਾਂ ਦੀ ਸਾਨੂੰ ਕਿਸੇ ਕਿਸਮ ਦੀ ਕੋਈ ਪਰਵਾਹ ਜਿਹੜੀ ਨਹੀਂ ਹੈ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਮ, ਮੈਂ ਅਨੂਪ ਗੱਲ ਕਰ ਰਿਹਾ ਪੱਤਰਕਾਰ। ਸਵੇਰੇ ਵੀ ਆਪਣੀ ਗੱਲ ਹੋਈ ਸੀਗੀ ਕਿ ਅੱਜ ਕਾਫੀ ਪ੍ਰਾਈਵੇਟ ਸਕੂਲ ਜਿਹੜੇ ਓਪਨ ਸੀਗੇ। ਇੱਕ ਦਾ ਤਾਂ ਮੈਂ ਤੁਹਾਨੂੰ ਰਿਪੋਰਟ ਕੀਤਾ ਵੀ ਸੀਗਾ, ਇੱਕ ਹੋਰਾਈਜ਼ਨ ਇੰਟਰਨੈਸ਼ਨਲ ਸਕੂਲ ਹੈਗਾ ਭਾਮੀਆਂ ਹੀ ਔਰ
ਕੋਈ ਗੱਲ ਨਹੀਂ ਸਰ, ਮੈਨੂੰ ਪਾ ਦਿਓ, ਮੈਂ ਹੁਣੇ ਉਹਨਾਂ ਕੋਲੋਂ ਬੀਪੀਓ ਨੂੰ ਭੇਜ ਕੇ ਚੈੱਕ ਕਰਵਾ ਕੇ ਉਹਨਾਂ ਦੀ ਰਿਪੋਰਟ।
ਮੈਡਮ ਮੈਂ ਤੁਹਾਨੂੰ ਪਹਿਲਾਂ ਸਵੇਰੇ ਵੀ ਮੈਂ ਪਾਈਆਂ ਤੁਹਾਨੂੰ ਫੋਟੋਆਂ, ਤੁਸੀਂ ਅਜੇ ਤੱਕ ਚੈੱਕ ਨਹੀਂ ਕੀਤੀਆਂ ਇਹਨਾਂ ਦੇ ਜਦੋਂ।
ਸਰ, ਉਹਦੇ 'ਚ ਕਾਰਨ ਇਹ ਸੀਗਾ, ਮੇਰੀ ਮੀਟਿੰਗ ਚੱਲਦੀ ਪਈ ਸੀ, ਮੈਂ ਇੱਕ ਇਨਕੁਆਇਰੀ ਸੀਗੀ, ਮੈਂ ਇਨਕੁਆਇਰੀ 'ਚ ਚਲੀ ਗਈ, ਮੈਸੇਜ ਮੈਂ ਲਾਤਾ ਸੀਗਾ।
ਠੀਕ ਹੈ, ਤੇ ਇਹਨਾਂ ਦੇ ਐਡਮਿਨ ਇੰਚਾਰਜ ਦਾ ਕਹਿਣਾ ਕਿ ਸਾਨੂੰ ਗਵਰਨਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੀ ਮੈਨੇਜਮੈਂਟ ਡਿਸਾਈਡ ਕਰਦੀ ਹੈ ਕਿ ਅਸੀਂ ਕਦੋਂ ਸਕੂਲ ਖੋਲ੍ਹਣਾ, ਕਦੋਂ ਬੰਦ ਕਰਨਾ।
ਚਲੋ ਕੋਈ ਗੱਲ ਨਹੀਂ, ਇਹਨਾਂ ਤੋਂ ਰਿਟਨ ਹੈ, ਤੁਸੀਂ ਮੈਨੂੰ ਸਕੂਲਾਂ ਦੇ ਨਾਮ ਲਿਖ ਕੇ ਜਰਾ WhatsApp ਕਰ ਦਿਓ ਸਰ।
ਜੀ।
ਆਪੇ ਜਵਾਬ ਦੇਈ ਨੇ ਜੀ, ਅਸੀਂ ਇਹਨਾਂ ਕੋਲ ਲੈ ਲਾਂਗੇ ਜਵਾਬ।
ਜੀ ਜੀ, ਬਿਲਕੁਲ ਠੀਕ।